ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਇੱਕ ਤਾਂ ਮੈਂ ਬੇਨਤੀਆਂ ਕਰਨੀਆਂ ਜੋ ਨਿਸ਼ਾਨ ਸਾਹਿਬ ਦੇ ਸੰਬੰਧ ਵਿੱਚ ਪਿਛਲੇ ਦਿਨਾਂ ਵਿੱਚ ਬੇਲੋੜਾ ਵਾਦ ਵਿਵਾਦ ਨਿਸ਼ਾਨ ਸਾਹਿਬ ਦਾ ਛੇੜਿਆ ਗਿਆ, ਜਿਸ ਦੀ ਕਿ ਕੋਈ ਲੋੜ ਨਹੀਂ ਸੀ। ਬਿਨਾਂ ਹੀ ਗੱਲੋਂ ਕੌਮ ਦੇ ਵਿੱਚ ਦੁਬਿਧਾ ਪਾਉਣ ਵਾਸਤੇ ਇਹ ਵਾਦ ਵਿਵਾਦ ਛੇੜਿਆ ਗਿਆ। ਇਹ ਇੱਕ ਬੜਾ ਵੱਡਾ ਦੁਬਿਧਾ ਦਾ ਕਾਰਨ ਬਣਿਆ। ਉਹਦੇ ਸੰਬੰਧ ਵਿੱਚ ਅਸੀਂ ਕਾਫੀ ਦਿਨਾਂ ਤੋਂ ਇੰਗਲੈਂਡ ਦੇ ਦਾ, ਪੂਰੇ ਯੂਰਪ ਦੀ ਜਿਹੜੀ ਸੰਗਤ ਆ, ਕਾਫੀ ਪਰੇਸ਼ਾਨ ਆ। ਉਹਦੇ ਸੰਬੰਧ ਵਿੱਚ ਅਸੀਂ ਇੱਕ ਦੋ ਵੀਡੀਓ ਵੀ ਅੱਗੇ ਪਾਈਆਂ, ਹੋਰ ਸਿੰਘਾਂ ਨੇ ਵੀ ਇੱਥੇ ਆਵਾਜਿ ਕੌਮ TV ਤੇ ਵੀ ਪ੍ਰੋਗਰਾਮ ਕੀਤੇ ਗਏ ਆ, PBC channel ਤੇ ਉੱਤੇ ਵੀ ਪ੍ਰੋਗਰਾਮ ਕੀਤੇ ਗਏ ਆ। ਤੇ ਕੱਲ੍ਹ ਜੋ ਕਿ ਇੱਥੇ ਇੰਗਲੈਂਡ ਦੀ ਮਾਨਚੈਸਟਰ ਵਿੱਚ ਸਮਾਗਮ ਚੱਲਦਾ ਸੀ, ਉਹਦੇ ਵਿੱਚ ਜੋ ਸਮਾਗਮ ਦੇ ਉੱਤੇ ਅਕਾਲ ਤਖਤ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਪਹੁੰਚੇ ਸੀ। ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰਨ ਦੀ ਕੋਸ਼ਿਸ਼ ਕੀਤੀ ਸੀ। ਜੋ ਉੱਥੋਂ ਦੇ ਪ੍ਰਬੰਧਕ ਸੀ ਭਾਈ ਅਮਰੀਕ ਸਿੰਘ ਜੀ ਰਠੌਰ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਉਹਨਾਂ ਦਾ ਅਰੇਂਜ ਕਰਕੇ ਸਾਨੂੰ ਸਾਡੀ ਮੀਟਿੰਗ ਕਰਨ ਦਾ ਅਰੇਂਜਮੈਂਟ ਕਰ ਦਿੱਤਾ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਜੋ ਸ਼ਨੀਚਰਵਾਰ 1 ਵਜੇ ਇਹ ਨਿਸ਼ਾਨ ਸਾਹਿਬ ਦੇ ਸੰਬੰਧ ਵਿੱਚ ਮੀਟਿੰਗ ਹੋਈ ਸੀ, ਉਹਦੇ ਸੰਬੰਧ ਵਿੱਚ ਜੋ ਉੱਥੇ ਹੋਇਆ, ਕਿਉਂਕਿ ਇੰਡੀਆ ਦੇ ਵਿੱਚ ਜਾਂ ਅਖਬਾਰਾਂ ਵਿੱਚ ਇਹ ਵਾਦ ਵਿਵਾਦ ਫੈਲਾਇਆ ਜਾ ਰਿਹਾ ਕਿ ਉਹ ਫੇਕ ਖਬਰ ਆ। ਮੈਂ ਬੇਨਤੀ ਕਰ ਦੇਵਾਂ, ਇਹ ਬਿਲਕੁਲ ਫੇਕ ਖਬਰ ਨਹੀਂ ਹੈਗੀ। ਜੋ ਆਵਾਜੇ ਕੌਮ ਵਿੱਚ ਲੱਗੀ ਆ, ਬਿਲਕੁਲ ਸਹੀ ਖਬਰ ਆ। ਮੈਂ ਆਪਣੇ ਬਾਰੇ ਦੱਸ ਦੇਵਾਂ, ਮੇਰਾ ਨਾਂ ਆ ਬਲਦੇਵ ਸਿੰਘ। ਅਸੀਂ 35 ਕੁ ਸਾਲ ਤੋਂ ਯੂਕੇ ਦਾ ਯੂਰਪ ਦੇ ਵਿੱਚ ਪੰਜਾਂ ਪਿਆਰਿਆਂ ਦੀ ਸੇਵਾ ਨਿਭਾ ਰਹੇ ਹਾਂ। ਸਾਡੇ ਬਾਰੇ ਕਿਸੇ ਨੇ ਵੀ ਕਿਸੇ ਮੁਲਕ ਤੋਂ ਪੁੱਛਣਾ ਹੋਵੇ, ਕਿਸੇ ਗੁਰਦੁਆਰੇ ਵਿੱਚ ਜਾਂ ਸਾਡਾ ਵਾਦ ਵਿਵਾਦ ਚੱਲਦਾ ਹੋਵੇ, ਜਾਂ ਅਸੀਂ ਕਿਸੇ ਕਰਪਟ ਵਿੱਚ ਫਸੇ ਹੋਈਏ, ਜਾਂ ਅਸੀਂ ਕਿਸੇ ਨਾਲ ਕੋਈ ਧੋਖਾ ਕੀਤਾ ਹੋਵੇ, ਜਾਂ ਅਸੀਂ ਕਿਸੇ ਨਾਲ ਕੋਈ ਝਗੜਾ ਸਾਡਾ ਚੱਲਦਾ ਹੋਵੇ, ਮਹਾਰਾਜ ਦੇ ਹੁਕਮ ਆ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣਕਾ, ਤਾਂ ਆਓ ਹਮਾਰੇ ਪਾਸ। ਅਸੀਂ ਜੋ ਕਿ ਸਿੱਖਿਆ ਲਈ ਆ ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਕੋਲੋਂ, ਸਾਡੀ ਕੋਸ਼ਿਸ਼ ਰਹੀ ਆ ਜੋ ਉਹਨਾਂ ਦੀ ਸਿੱਖਿਆ ਉਹਨੂੰ ਹਮੇਸ਼ਾ ਫੋਲੋ ਕਰਦੇ ਰਹੀਏ। ਮਹਾਰਾਜ ਸਾਡੀ ਇਹ ਫੋਲੋ ਕਰਾਉਂਦੇ ਰਹਿਣ। ਮੈਂ ਬੇਨਤੀ ਕਰ ਦਵਾਂ, ਜੋ ਸਾਡੀ ਉੱਥੇ ਮੀਟਿੰਗ ਹੋਈ ਸੀ, ਉਹਦੇ ਵਿੱਚ ਸਾਡੇ ਨਾਲ ਸਾਡੇ ਜੋ ਕਿ ਪੰਜ ਸਿੰਘ, ਪੰਜ ਪਿਆਰੇ, ਅਸੀਂ ਪੰਜ ਸਿੰਘ ਸੀ, ਨਾਲ ਸਾਡੇ ਨਾਲ ਭਾਈ ਚਰਨ ਸਿੰਘ ਜੀ ਟਿਬੀਟਲ ਧਰਮ ਯੁੱਧ ਜਥਾ ਦਮਦਮੀ ਟਕਸਾਲ, ਨਾਲ ਸੀ ਭਾਈ ਬਘੇਲ ਸਿੰਘ ਇੰਟਰਨੈਸ਼ਨਲ ਪੰਥਕ ਦਲ, ਤੇ ਮੌਕੇ ਤੇ ਇੱਕ ਹੋਰ ਸੀ ਜੋ ਕਿ ਜਨ ਨਿਊਜ਼ ਵਾਲਾ ਇੰਡੀਆ ਤੋਂ ਆਪਣੇ ਭਾਈ ਸਾਹਿਬ ਆਏ ਹੋਏ ਆ, ਉਹ ਵੀ ਖੜ੍ਹੇ ਸੀ, ਤਾਂ ਹੋਰ ਵੀ ਗੁਰਸਿੱਖ ਸੰਗਤਾਂ ਖੜ੍ਹੀਆਂ ਸੀ। ਮੀਟਿੰਗ ਕਾਫੀ 15 ਕੁ ਮਿੰਟ ਲੰਮੀ ਚੱਲੀ। ਨਿਸ਼ਾਨ ਸਾਹਿਬ ਦੇ ਸੰਬੰਧ ਵਿੱਚ ਸਾਰਿਆਂ ਨੇ ਆਪੋ ਆਪਣੀਆਂ ਵਿਚਾਰਾਂ ਦਿੱਤੀਆਂ। ਐਂਡ ਦੇ ਵਿੱਚ ਜੋ ਸਿੰਘ ਸਾਹਿਬ ਰਘਬੀਰ ਸਿੰਘ ਉਹਨਾਂ ਨੇ ਜੋ ਸਾਨੂੰ ਗੱਲ ਕਹੀ, ਜਿੱਥੇ ਸਾਡੀ ਮੀਟਿੰਗ ਦੀ ਸਮਾਪਤੀ ਹੁੰਦੀ ਆ, ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ ਅਸੀਂ ਸ਼੍ਰੋਮਣੀ ਕਮੇਟੀ ਨੂੰ ਇਹ ਜੋ ਰੰਗਾਂ ਦੇ ਸਾਡੇ ਕੋਲ ਆਇਆ ਸੀ, ਚਿੱਠੀ ਪੱਤਰ ਆਇਆ ਸੀ, ਉਹਦੇ ਬਾਰੇ ਅਸੀਂ ਸ਼੍ਰੋਮਣੀ ਕਮੇਟੀ ਨੂੰ ਕਿਹਾ ਵੀ ਇਹ ਵਾਦ ਵਿਵਾਦ ਨਿਬੇੜਿਆ ਜਾਵੇ। ਇਸ ਕਰਕੇ ਉਹਨੇ ਇਹ ਕੋਈ ਨਹੀਂ ਕਿਹਾ ਵੀ ਅਸੀਂ ਬਸੰਤੀ ਰੰਗ ਤੁਸੀਂ ਜਾਰੂ ਕਰੋ। ਉਹਨੇ ਇਹ ਕਿਹਾ ਸੀ ਵੀ ਇਹ ਜਿਹੜਾ ਰੰਗਾਂ ਦਾ ਵਾਦ ਵਿਵਾਦ ਨਿਬੇੜਨ ਵਾਸਤੇ ਅਸੀਂ ਸ਼੍ਰੋਮਣੀ ਕਮੇਟੀ ਦੀ ਡਿਊਟੀ ਲਾਈ ਸੀ। ਪਰ ਉਹਨਾਂ ਨੇ, ਹੈ ਕਿ ਨਹੀਂ, ਅਸੀਂ ਇਹ ਬਿਲਕੁਲ ਨਹੀਂ ਕਿਹਾ ਵੀ ਕੇਸਰੀ ਰੰਗ ਨੂੰ ਲਾਹ ਕੇ ਤਾਂ ਬਸੰਤੀ ਰੰਗ ਚੜ੍ਹਾਇਆ ਜਾਵੇ। ਇਹਨੇ ਕਿਹਾ ਵੀ ਅਸੀਂ ਉਹਨਾਂ ਨੂੰ ਕਿਹਾ ਸੀ ਇਹ ਵਾਦ ਵਿਵਾਦ ਨੂੰ ਨਿਬੇੜਨ ਵਾਸਤੇ ਅਸੀਂ ਸ਼੍ਰੋਮਣੀ ਕਮੇਟੀ ਨੂੰ ਕਿਹਾ ਸੀ। ਜਦੋਂ ਇੰਨੀ ਗੱਲ ਹੋਈ, ਅਸੀਂ ਮੀਟਿੰਗ ਦੀ ਸਮਾਪਤੀ ਕਰਤੀ। ਨਾਲ ਸਾਨੂੰ ਇਹ ਵੀ ਕਿਹਾ ਗਿਆ, ਤੁਸੀਂ ਸ਼੍ਰੋਮਣੀ ਕਮੇਟੀ ਦੇ ਨਾਲ ਗੱਲਬਾਤ ਕਰ ਸਕਦੇ ਹੋ। ਅਸੀਂ ਕਿਹਾ ਠੀਕ ਹੈ ਜੀ, ਅਸੀਂ ਤੁਹਾਡੇ ਨਾਲ ਕਲੀਅਰ ਆ, ਅਸੀਂ ਹੁਣ ਸ਼੍ਰੋਮਣੀ ਕਮੇਟੀ ਦੇ ਨਾਲ ਕਾਰਵਾਈ ਕਰਾਂਗੇ। ਉੱਥੇ ਸਾਡੀ ਮੀਟਿੰਗ ਸਮਾਪਤ ਹੋ ਗਈ। ਜੋ ਅੱਜ ਅਖਬਾਰਾਂ ਵਿੱਚ ਬਿਆਨ ਲੱਗ ਗਿਆ ਜੀ, ਇਹ ਫੇਕ ਗੱਲ ਆ ਜੀ, ਇਹ ਕੋਈ ਝੂਠ ਆ। ਸਾਡੇ ਬਾਰੇ ਸਾਰੇ ਪੁੱਛ ਸਕਦੇ ਆ। ਮੈਂ ਗੱਲ ਕਲੀਅਰ ਕਰ ਦੇਵਾਂ, ਜਿਹੜਾ ਕੇਸਰੀ ਰੰਗ ਆ ਦਾ ਨਿਸ਼ਾਨ ਸਾਹਿਬ ਅਕਾਲ ਤਖਤ ਤੇ ਝੁੱਲਿਆ, ਇਹ ਧਾਰਮਿਕ ਮੁੱਦਾ ਆ, ਇਹ ਕੋਈ ਸਿਆਸੀ ਮੁੱਦਾ ਨਹੀਂ ਹੈਗਾ। ਇਹ ਝੁੱਲਣ ਦਾ ਕਾਰਨ ਕੀ ਸੀ? ਜਦੋਂ ਗੁਰੂ ਅਰਜਨ ਦੇਵ ਜੀ ਦਾ ਖੂਨ ਡੁੱਲ੍ਹਿਆ, ਤੱਤੀ ਤਵੀ ਤੇ ਦੇਗ ਵਿੱਚ ਉਬਾਲਿਆ ਗਿਆ ਸ਼ਰੇਆਮ, ਤਾਂ ਤੱਤੀ ਰੇਤਾ ਪਾਈ। ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਇਹ ਕ੍ਰਾਂਤੀ ਲਿਆਉਣ ਵਾਸਤੇ ਕੇਸਰੀ ਰੰਗ ਝੁਲਾਇਆ ਗਿਆ ਸੀ। ਇਸ ਕੇਸਰੀ ਰੰਗ ਦੇ ਥੱਲੇ ਹਜ਼ਾਰਾਂ ਸਿੰਘਾਂ ਨੇ ਕੁਰਬਾਨੀਆਂ ਕਰਤੀਆਂ। ਮੈਂ ਇੱਕ ਬੇਨਤੀ ਕਰ ਦਵਾਂ, ਉਹ ਬਸੰਤੀ ਰੰਗ ਚੜ੍ਹਾਉਣ ਵਾਲੇ ਤੁਸੀਂ ਕਿਹੜਾ ਮਰਨਾ, ਜਾਂ ਮਸ਼ੀਨਰੀ ਵਾਲੇ ਹੋਰ ਜਿਹੜੇ ਤੁਰੇ ਫਿਰਦੇ ਆ, ਇਹ ਜਿਨ੍ਹਾਂ ਨੇ ਕੁਰਬਾਨੀ ਕਰਨੀ ਹੈ ਨਾ, ਤੇ ਉਹਨਾਂ ਦਾ ਰੰਗ ਆ, ਉਹਨਾਂ ਨੂੰ ਪਹਿਨ ਲੈਣ ਦਿਓ। ਮੇਰੀ ਕੱਲ੍ਹ ਏਅਰਪੋਰਟ ਤੇ ਅਸੀਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੂੰ ਜੋ ਲੈਟਰ ਦੇਣ ਗਏ ਸੀ, ਉੱਥੇ ਬਾਬਾ ਅਵਤਾਰ ਸਿੰਘ ਜੀ ਜੋ ਬਿਧੀ ਚੰਦ ਜਥੇ ਦੇ ਦਲ ਦੇ ਮੁਖੀ ਆ, ਉਹਨਾਂ ਨਾਲ ਵੀ ਗੱਲ ਹੋਈ। ਉੱਥੇ 50-60 ਨੌਜਵਾਨ ਸੀ, ਉਹਨਾਂ ਵਿੱਚ ਵੀ ਅਸੀਂ ਵਿਚਾਰ ਰੱਖੇ ਸੀ। ਉਹਨੇ ਕਿਹਾ ਅਸੀਂ ਬਿਲਕੁਲ ਤੁਹਾਡਾ ਸਾਥ ਦੇਵਾਂਗੇ। ਔਰ ਬਾਬਾ ਅਵਤਾਰ ਸਿੰਘ ਨੇ ਵੀ ਕਿਹਾ ਅਸੀਂ ਇਹ ਨਿਸ਼ਾਨ ਕੇਸਰੀ ਝੁੱਲਣੇ ਆ। ਮੈਂ ਬੇਨਤੀ ਇਹੀ ਕਰਦਾ, ਗੱਲ ਲੰਮੀ ਨਾ ਕਰਾਂ। ਸਾਡੇ ਬਾਰੇ ਜੇ ਕਿਸੇ ਨੂੰ ਪੁੱਛਣਾ ਹੋਵੇ ਵੀ ਤੁਸੀਂ ਵਾਕਿਆ ਹੀ ਝੂਠ ਬੋਲਦੇ ਆ, ਵਾਕਿਆ ਹੀ ਇੱਦਾਂ ਦੇ ਤੁਹਾਡੇ ਵਾਦ ਵਿਵਾਦ ਆ, ਕਿਸੇ ਵੀ ਕਿਤੋਂ ਪਤਾ ਕਰ ਸਕਦੇ ਹੋ, ਬਿਲਕੁਲ ਸਹੀ ਖਬਰ ਆ, ਇਹ ਤੋਂ ਮੁੱਕਰਨਾ ਨਹੀਂ ਚਾਹੀਦਾ। ਮੈਂ ਬੇਨਤੀ ਕਰਦਾ ਹੁੰਦਾ ਵੀ ਅਸੀਂ ਬੜੇ ਬੜੇ ਪੋਸਟਾਂ ਤੇ ਜਾਣ ਦਾ ਸਾਨੂੰ ਚਾਅ ਚੜ੍ਹਿਆ ਆ, ਪਰ ਸਾਨੂੰ ਸੱਚ ਬੋਲਣ ਦਾ ਚਾਅ ਨਹੀਂ ਹੈਗਾ। ਐਵੇਂ ਬਿਨਾਂ ਗੱਲੋਂ ਕਿਤੇ ਕੁਛ ਕਹਿ ਤਾ, ਕਿਤੇ ਕੁਛ ਕਹਿ ਤਾ, ਹੈ ਕਿ ਨਹੀਂ? ਇਹ ਗੱਲ ਵਧੀਆ ਨਹੀਂ ਹੈਗੀ। ਇਹ ਜੋ ਹੋਈ ਆ, ਉਹਦੇ ਅਸੀਂ ਸੱਤ ਸਿੰਘ ਤਾਂ ਅਸੀਂ ਬਕਾਇਦਾ ਬਹੁਤ ਸੀ ਤੇ ਹੋਰ ਵੀ ਕਾਫੀ ਸੰਗਤ ਆਲੇ ਦੁਆਲੇ ਖੜ੍ਹੀ ਸੀ। ਇਹ ਕਲੀਅਰ ਕੱਟ ਕਿਹਾ ਵੀ ਅਸੀਂ ਸ਼੍ਰੋਮਣੀ ਕਮੇਟੀ ਨੂੰ ਇਹ ਕਿਹਾ ਵੀ ਰੰਗਾਂ ਦਾ ਵਾਦ ਵਿਵਾਦ ਨਿਬੇੜਿਆ ਜਾਵੇ। ਤੇ ਸ਼੍ਰੋਮਣੀ ਕਮੇਟੀ ਤਾਂ ਬਹੁਤ ਵਧੀਆ ਕੀਤਾ ਨਾ ਵਾਦ ਵਿਵਾਦ ਨਿਬੇੜ ਤੇ। ਸ਼੍ਰੋਮਣੀ ਕਮੇਟੀ ਨੂੰ ਇਹੀ ਕੰਮ ਆ। ਸੋ ਇਹ ਕੋਈ ਝੂਠੀ ਖਬਰ ਨਹੀਂ ਹੈਗੀ, ਇਹ ਸੱਚੀ ਖਬਰ ਆ। ਅਸੀਂ ਜ਼ਿੰਮੇਵਾਰੀ ਨਾਲ ਕਹਿ ਰਹੇ ਹਾਂ, ਜੋ ਹੋਈ ਗੱਲ ਉਹ ਦੱਸ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।